ਹਾਂਜੀ ਦੋਸਤੋ, ਪੈਨਸ਼ਨ ਹਰੇਕ ਕੋਈ ਲਵਾਉਣਾ ਚਾਹੁੰਦਾ ਹੈ। ਤਾਂ ਦੋਸਤੋ, ਕਈ ਵਾਰ ਕੀ ਹੁੰਦਾ ਕਿ ਪੈਨਸ਼ਨ, ਪਹਿਲਾਂ ਤੁਹਾਨੂੰ ਇਹ ਦੱਸਦਾ ਕਿ ਜਿਹੜੀ ਪੈਨਸ਼ਨ ਹੈ, ਇੱਕ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਵਿਧਵਾ ਪੈਨਸ਼ਨ ਹੈ ਅਤੇ ਇੱਕ ਜਿਹੜੇ ਬੇਸਹਾਰਾ ਬੱਚੇ ਹੁੰਦੇ ਨੇ ਅਤੇ ਅੰਗਹੀਣ ਪੈਨਸ਼ਨ ਹੈ। ਸਰਕਾਰ ਇਹਨਾਂ ਚਾਰ ਕੈਟੇਗਰੀ ਦੇ ਲੋਕਾਂ ਨੂੰ ਜਿਹੜੀ ਪੈਨਸ਼ਨ ਦਿੰਦੀ ਹੈ। ਤਾਂ ਦੋਸਤੋ, ਜਦੋਂ ਇਹ ਪੈਨਸ਼ਨ ਲੱਗਦੀ ਹੈ, ਠੀਕ ਹੈ ਜੀ, ਉਸ ਟਾਈਮ ਕੋਈ ਟਰਮ ਅਤੇ ਕੰਡੀਸ਼ਨਾਂ ਹੁੰਦੀਆਂ ਨੇ ਕਿ ਯਾਨੀ ਕਿ ਕੋਈ ਨਿਯਮ ਹੁੰਦੇ ਨੇ ਕਿ ਜਿਹੜਾ ਬੰਦਾ ਇਹਨਾਂ ਨਿਯਮਾਂ ਨੂੰ ਫੋਲੋ ਕਰਦਾ ਹੈ, ਉਹਨਾਂ ਨੂੰ ਹੀ ਪੈਨਸ਼ਨ ਦਿੱਤੀ ਜਾਵੇਗੀ, ਵਰਨਾ ਜਿਹੜੀ ਪੈਨਸ਼ਨ ਹੈ ਉਹ ਨਹੀਂ ਲੱਗੇਗੀ। ਇਸ ਦੌਰਾਨ ਕੀ ਹੁੰਦਾ ਹੈ ਕਿ ਕਈ ਵਾਰ ਇਹ ਹੁੰਦਾ ਕਿ ਬੰਦਾ ਸੌ ਜੁਗਾੜ ਕਰਕੇ ਆਪਣੀ ਪੈਨਸ਼ਨ ਲਗਵਾ ਲੈਂਦਾ ਹੈ, ਠੀਕ ਹੈ, ਪਰ ਉਸ ਨੂੰ ਆਉਣ ਵਾਲੇ ਟਾਈਮ ਦਾ ਨਹੀਂ ਪਤਾ ਹੁੰਦਾ ਕਿ ਜੇ ਸਰਕਾਰਾਂ ਆਪਣੇ ਆਈ 'ਤੇ ਆ ਜਾਂਦੀਆਂ ਨੇ ਤਾਂ ਉਹ ਸਾਰਾ ਕੁਝ ਕੱਢ ਕੇ ਲੈ ਜਾਂਦੀਆਂ ਨੇ, ਕਿਸ ਬੰਦੇ ਨੇ ਗਲਤੀ ਨਾਲ ਪੈਨਸ਼ਨ ਲਵਾਈ ਹੈ, ਠੀਕ ਹੈ ਜੀ, ਜਾਂ ਫਿਰ ਉਸ ਤੋਂ ਬਾਅਦ ਪੈਨਸ਼ਨ ਲੈਂਦੇ ਹੋਏ ਕੋਈ ਕੀ ਗਲਤੀ ਕੀਤੀ ਹੈ, ਜ਼ਿਆਦਾ ਹੁਸ਼ਿਆਰੀ ਕੀਤੀ ਹੈ, ਇਹ ਸਾਰਾ ਚੀਜ਼ਾਂ ਦਾ ਜਿਹੜੀ ਤਹਿ ਤੱਕ ਸਰਕਾਰ ਚਲੀ ਜਾਂਦੀ ਹੈ। ਅਤੇ ਹੁਣ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ, ਜੇ ਤੁਸੀਂ ਵੀ ਕੋਈ ਇਹੋ ਜਿਹੀ ਗਲਤੀ ਕੀਤੀ ਹੈ ਜਿਹੜੀ ਕਿ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ, ਜੇ ਤੁਸੀਂ ਵੀ ਇਹੋ ਜਿਹੀ ਕੋਈ ਗਲਤੀ ਕੀਤੀ ਹੈ ਤਾਂ ਦੋਸਤੋ, ਤੁਹਾਡੀ ਵੀ ਹੁਣ ਜਿਹੜੀ ਪੈਨਸ਼ਨ ਕੱਟੀ ਜਾਵੇਗੀ। ਪੈਨਸ਼ਨ ਕੱਟਣ ਦੇ ਨਾਲ ਨਾਲ ਦੋਸਤੋ, ਇਕੱਲੀ ਪੈਨਸ਼ਨ ਨਹੀਂ ਕੱਟੀ ਜਾਵੇਗੀ, ਤੁਹਾਡੇ 'ਤੇ ਦੋਸਤੋ ਭਾਰੀ ਜੁਰਮਾਨਾ ਲੱਗੇਗਾ, ਠੀਕ ਹੈ ਜੀ। ਤਾਂ ਦੋਸਤੋ, ਹੁਣ ਕਿਹਨਾਂ 'ਤੇ ਕਾਰਵਾਈ ਹੋਊਗੀ, ਇਹਨਾਂ ਦੀ ਵੀ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਜੇ ਤੁਸੀਂ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੋਸਤੋ ਪੈਨਸ਼ਨ ਅਤੇ ਹੋਰ ਸਕੀਮਾਂ ਤੋਂ ਸੰਬੰਧਿਤ ਸਾਰੀ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਨੂੰ ਅਪ ਟੂ ਡੇਟ ਰੱਖਣ ਦੇ ਲਈ ਅਸੀਂ ਇਹ ਚੈਨਲ ਦੇ ਉੱਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਜੋ ਤੁਹਾਨੂੰ ਹਰੇਕ ਤਰ੍ਹਾਂ ਦੀ ਅਪਡੇਟ ਟਾਈਮ ਟੂ ਟਾਈਮ ਮਿਲਦੀ ਰਹੇ। ਤਾਂ ਦੋਸਤੋ, ਹੁਣ ਆਪਾਂ ਚੱਲਦੇ ਹਾਂ ਜਿਹੜਾ ਕਿ ਵੱਡਾ ਅਪਡੇਟ ਪੰਜਾਬ ਸਰਕਾਰ ਵੱਲੋਂ ਆਇਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਬੁਢਾਪਾ ਪੈਨਸ਼ਨ ਸਕੀਮ ਦੇ ਅਧੀਨ ਹੈ ਜਿਹੜਾ ਇਹ ਇੱਕ ਫਾਰਮ ਹੁੰਦਾ ਹੈ, ਠੀਕ ਹੈ ਜੀ। ਇਸ ਦੇ ਰਿਲੇਟਡ ਜੋ ਤੁਸੀਂ ਕੰਡੀਸ਼ਨਾਂ ਇੱਥੇ ਦੱਸੀਆਂ ਹੋਈਆਂ, ਜੇ ਤੁਸੀਂ ਉਹ ਪੂਰੀਆਂ ਕਰਦੇ ਹੋ ਤਾਂ ਬਹੁਤ ਹੀ ਬੜੀਆ ਗੱਲ ਹੈ। ਅਤੇ ਜੇ ਦੋਸਤੋ ਤੁਸੀਂ ਇਸ ਕੰਡੀਸ਼ਨਾਂ ਦੇ ਹਿਸਾਬ ਦੇ ਨਾਲ ਦੋਸਤੋ ਆਪਣੀ ਗਲਤ ਪੈਨਸ਼ਨ ਲਗਵਾਈ ਹੋਈ ਹੈ ਜਾਂ ਫਿਰ ਤੁਸੀਂ ਪੈਸੇ ਪੂਸੇ ਦੇ ਕੇ, ਠੀਕ ਹੈ ਜੀ, ਇਹ ਕੰਮ ਕੀਤਾ ਹੋਇਆ, ਤਾਂ ਸਰਕਾਰ ਹੁਣ ਜਲਦ ਹੀ ਤੁਹਾਡੇ 'ਤੇ ਜਿਹੜੀ ਕਾਰਵਾਈ ਕਰਨ ਵਾਲੀ ਹੈ। ਤਾਂ ਦੋਸਤੋ, ਤੁਸੀਂ ਦੇਖਣਾ ਹੋਵੇਗਾ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਨਿਯਮ ਫੋਲੋ ਕਰਦੇ ਹੋ ਜਾਂ ਨਹੀਂ ਕਰਦੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਜੇ ਤੁਸੀਂ ਨਵੀਂ ਪੈਨਸ਼ਨ ਲਗਵਾਉਣੀ ਹੈ, ਫਿਰ ਵੀ ਤੁਸੀਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ, ਇਹਨਾਂ ਸਾਰੀਆਂ ਚੀਜ਼ਾਂ 'ਤੇ ਆਪਾਂ ਚਾਨਣ ਪਾਉਣ ਵਾਲੇ ਹਾਂ। ਉੱਤੇ ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਨਾਮ, ਪਤਾ ਵਗੈਰਾ ਸਾਰਾ ਕੁਛ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਮੇਨ ਗੱਲ ਉਰੇ ਹੁੰਦੀ ਹੈ ਜੀ, ਸਾਰੇ ਵਸੀਲਿਆਂ ਤੋਂ ਸਾਲਾਨਾ ਆਮਦਨ ਬੰਦੇ ਦੀ ਕੀ ਹੈ। 60 ਤੋਂ ਹਜ਼ਾਰ ਤੋਂ ਜਿਹੜੀ 60,000 ਹੈ, ਠੀਕ ਹੈ ਜੀ, ਇਹਨਾਂ ਨੇ ਮੰਗੀ ਹੋਈ ਹੈ, 60,000 ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜੇ ਉਰੇ ਕਲਿੱਕ ਕਰਨਾ ਹੈ, ਠੀਕ ਹੈ ਜੀ, 60,000 ਤੋਂ ਵੱਧ ਹੈ ਤਾਂ ਉਰੇ ਕਲਿੱਕ ਕਰਨਾ ਹੈ, ਠੀਕ ਹੈ ਜੀ। ਪਰ ਦੋਸਤੋ 60,000 ਤੋਂ ਜੇ ਤੁਹਾਡੀ ਘੱਟ ਹੈ ਤਾਂ ਹੀ ਤੁਹਾਡੀ ਪੈਨਸ਼ਨ ਲੱਗਦੀ ਹੈ। ਅੱਗੇ ਕੀ ਲਿਖਿਆ ਹੋਇਆ ਜੀ?
ਲਾਭਪਾਤਰੀ ਵੱਲੋਂ ਸਵੈ ਘੋਸ਼ਣਾ ਕੀ ਕੀਤੀ ਗਈ ਹੈ, ਬੰਦਾ ਉਰੇ ਆ ਕੇ ਫਸਦਾ ਹੈ। ਜੀ ਹਾਂ ਦੋਸਤੋ, ਕਿਉਂਕਿ ਦੋਸਤੋ ਉਰੇ ਪੰਜਾਬ ਸਰਕਾਰ ਵੱਲੋਂ ਸਵੈ ਘੋਸ਼ਣਾ ਪੱਤਰ ਹੀ ਮੰਗਿਆ ਗਿਆ ਹੈ। ਐਂਡ 'ਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਬੰਦਾ ਆਪਣੇ ਆਪ ਕਿਉਂ ਫਸਦਾ ਹੈ। ਉਰੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ, ਮੈਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਵਿੱਚ ਨਹੀਂ ਹਾਂ। ਠੀਕ ਹੈ ਜੀ, ਇੱਕ ਤੇ ਇਹ ਬੰਦੇ ਨੇ ਦੱਸਣਾ ਹੁੰਦਾ ਕਿ ਮੈਂ ਸਰਕਾਰੀ ਤੇ ਪ੍ਰਾਈਵੇਟ ਨੌਕਰੀ ਦੇ ਵਿੱਚ ਨਹੀਂ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਹੀ ਸਰਕਾਰ ਨੇ ਤੁਹਾਡੇ ਮੂੰਹੋਂ ਆਪਣੇ ਆਪ ਹੀ ਕਹਾ ਲਿਆ ਕਿ ਤੁਸੀਂ ਸਰਕਾਰੀ ਨੌਕਰੀ ਦੇ ਵਿੱਚ ਨਹੀਂ ਹੋ। ਠੀਕ ਹੈ ਜੀ, ਜੇ ਤੁਸੀਂ ਪਵਾਏ ਜਾਂਦੇ ਹੋ ਤਾਂ ਤੁਹਾਡੀ ਪੈਨਸ਼ਨ ਕੱਟੀ ਜਾਊਗੀ, ਜੇ ਲੱਗੀ ਵੀ ਹੋਈ ਹੈ ਉਹ ਇਸ ਦਾ ਮਤਲਬ ਹੈ ਕਿ ਗੈਰ ਕਾਨੂੰਨੀ ਲੱਗੀ ਹੋਈ ਹੈ। ਅੱਗੇ ਹੈ ਜੀ, ਮੇਰਾ ਕੋਈ ਸਵੈ ਰੋਜ਼ਗਾਰ ਨਹੀਂ ਹੈ, ਯਾਨੀ ਕਿ ਜਿਹੜਾ ਬੰਦਾ ਬਿਲਕੁਲ ਹੀ ਬੇਰੋਜ਼ਗਾਰ ਹੈ ਉਸ ਨੂੰ ਪੈਨਸ਼ਨ ਮਿਲਦੀ ਹੈ। ਅੱਗੇ ਹੈ ਜੀ, ਮੇਰਾ 2.5 ਏਕੜ ਨਹਿਰੀ ਚਾਹੀ ਜਾਂ 5 ਏਕੜ ਤੋਂ ਵੱਧ ਬਰਾਨੀ ਸੇਮ ਪ੍ਰਭਾਵਿਤ ਜ਼ਮੀਨੀ ਨਹੀਂ ਹੈ। ਜੇ ਤੁਹਾਡੇ ਕੋਲ 2.5 ਏਕੜ ਜਾਂ ਫਿਰ 5 ਏਕੜ ਤੋਂ ਜ਼ਿਆਦਾ, ਠੀਕ ਹੈ ਜੀ, ਜ਼ਮੀਨ ਹੈ ਤਾਂ ਵੀ ਤੁਹਾਡੇ ਤੋਂ ਦੋਸਤੋ ਜਿਹੜੀ ਹੈ ਇਹ ਪੈਨਸ਼ਨ ਨਹੀਂ ਲੱਗ ਸਕਦੀ। ਅੱਗੇ ਲਿਖਦਾ ਹੈ ਜੀ ਚੌਥੇ ਨੰਬਰ 'ਤੇ, ਮੇਰੀ ਸਾਲਾਨਾ ਆਮਦਨ ਸਾਰੇ ਕਾਰੋਬਾਰ, ਕਿਰਾਏ ਜਾਂ ਵਿਆਜ ਤੋਂ 60,000 ਰੁਪਏ ਤੋਂ ਜ਼ਿਆਦਾ ਦੀ ਨਹੀਂ ਹੈ। ਜੀ ਹਾਂ ਦੋਸਤੋ, ਜੇ ਤੁਹਾਡੀ ਇਨਕਮ ਜ਼ਿਆਦਾ ਹੈ ਤਾਂ ਦੋਸਤੋ ਤੁਸੀਂ ਪੈਨਸ਼ਨ ਦੇ ਲਾਇਕ ਨਹੀਂ ਹੋ। ਜੇ ਤੁਹਾਡੀ ਪੈਨਸ਼ਨ ਲੱਗੀ ਹੋਈ ਹੈ ਤਾਂ ਦੋਸਤੋ ਉਹ ਵੀ ਕੱਟੀ ਜਾਏਗੀ ਅਤੇ ਤੁਹਾਨੂੰ ਭਾਰੀ ਜੁਰਮਾਨਾ ਲੱਗੇਗਾ। ਕਿਵੇਂ ਲੱਗੇਗਾ ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਅੱਗੇ ਕੀ ਲਿਖਾਉਂਦੇ ਜੀ, ਆਪਣੇ ਆਪ ਤੋਂ ਹੀ ਬੰਦੇ ਨੂੰ ਹੀ ਫਸਾ ਲੈਂਦੀ ਹੈ ਸਰਕਾਰ। ਜਿਵੇਂ ਕਿ ਮੇਰੇ ਕੋਲ ਕਿਸੇ ਵੀ ਤਰ੍ਹਾਂ ਦਾ ਵਪਾਰਕ ਪ੍ਰੋਪਰਟੀ ਨਹੀਂ ਹੈ, ਯਾਨੀ ਕਿ ਮੇਰਾ ਕੋਈ ਇਹੋ ਜਿਹਾ ਕੰਮ ਨਹੀਂ ਹੈ ਕਿ ਵਪਾਰਕ ਜਿਸ ਤੋਂ ਮੇਰਾ ਵਪਾਰ ਹੁੰਦਾ ਹੋਵੇ। ਠੀਕ ਹੈ ਜੀ। ਅੱਗੇ ਹੈ ਜੀ, ਮੇਰੇ ਕੋਲ ਸ਼ਹਿਰੀ ਖੇਤਰ ਦੇ ਵਿੱਚ 200 ਵਰਗ ਮੀਟਰ ਤੋਂ ਵੱਧ ਰਿਹਾਇਸ਼ੀ ਮਕਾਨ ਨਹੀਂ ਹੈ, ਯਾਨੀ ਕਿ ਬੰਦੇ ਦੇ ਕੋਲ ਸ਼ਹਿਰੀ ਖੇਤਰ ਦੇ ਵਿੱਚ ਦੋਸਤੋ 200 ਵਰਗ ਮੀਟਰ ਦਾ ਕੋਈ ਮਕਾਨ ਵੀ ਨਹੀਂ ਹੋਣਾ ਚਾਹੀਦਾ ਹੈ। ਮੈਂ ਆਮਦਨ ਕਰ ਅਦਾ ਨਹੀਂ ਕਰਦਾ। ਇਹ ਦੋਸਤੋ ਹੈ ਕਿ ਜੇ ਤੁਸੀਂ ਟੈਕਸ ਨਹੀਂ ਭਰਦੇ, ਇਸ ਦੇ ਲਈ ਇਹ ਵੀ ਮੈਂ ਟੈਕਸ ਨਹੀਂ ਭਰਦਾ। ਅਗਲਾ ਜੀ, ਮੈਂ ਵੈਟ ਐਕਟ ਅਧੀਨ ਰਜਿਸਟਰ ਨਹੀਂ ਹਾਂ। ਵੈਟ ਵਗੈਰਾ ਜਿਹੜੇ ਟੈਕਸ ਵਗੈਰਾ ਭਰਦੇ ਆ, ਵੱਡਾ ਕੰਮ ਕਰਦੇ ਆ, ਉਹਨਾਂ ਨੂੰ ਲੱਗਦਾ ਹੈ। ਠੀਕ ਹੈ ਜੀ, ਤਾਂ ਜੇ ਤੁਸੀਂ ਉਹ ਵੀ ਨਹੀਂ ਹੋ ਤਾਂ ਤਾਂ ਹੀ ਤੁਸੀਂ ਇਹ ਪੈਨਸ਼ਨ ਲਗਵਾ ਸਕਦੇ ਹੋ। ਅੱਗੇ ਹੈ ਜੀ, ਮੈਂ ਪ੍ਰੋਫੈਸ਼ਨਲ ਟੈਕਸ ਦਾਤਾ ਨਹੀਂ ਹਾਂ, ਵੀ ਮੈਂ ਟੈਕਸ ਵਗੈਰਾ ਨਹੀਂ ਭਰਦਾ ਰੈਗੂਲਰ। ਠੀਕ ਹੈ। ਅੱਗੇ ਲਿਖਦੇ ਨੇ ਜੀ, ਮੈਂ ਆਪਣੇ ਆਧਾਰ ਨੰਬਰ, ਮੋਬਾਇਲ ਨੰਬਰ ਅਤੇ ਅਕਾਊਂਟ ਨੰਬਰ ਨੂੰ ਆਪਣੀ ਪਹਿਚਾਣ, ਤਸਦੀਕ ਅਤੇ ਪੈਨਸ਼ਨ ਦੀ ਵੰਡ ਦੇ ਲਈ ਵਰਤਣ ਦੀ ਸਹਿਮਤੀ ਦਿੰਦਾ ਹਾਂ। ਠੀਕ ਹੈ ਜੀ। ਅੱਗੇ ਇਹ ਮੇਨ ਪੁਆਇੰਟ ਹੁਣ ਆਉਂਦਾ ਹੈ। ਦੇਖੋ ਜੀ, ਮੈਂ ਘੋਸ਼ਣਾ ਕਰਦਾ ਜਾਂ ਕਰਦੀ ਹਾਂ, ਮੇਰੇ ਵੱਲੋਂ ਦਿੱਤੀ ਗਈ ਉਪਰੋਕਤ ਜਾਣਕਾਰੀ ਸਹੀ ਵ ਦਰੁਸਤ ਹੈ। ਠੀਕ ਹੈ ਜੀ, ਅਤੇ ਕੋਈ ਵੀ ਤੱਥ ਛੁਪਾਇਆ ਨਹੀਂ ਗਿਆ ਹੈ। ਹੁਣ ਦੋਸਤੋ ਉਰੇ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਮੈਂ ਜਾਣਕਾਰੀ ਦਿੱਤੀ ਹੈ ਉਹ ਸਹੀ ਹੈ। ਬੰਦਾ ਕਹਿੰਦਾ ਕਿ ਜਿਹੜੀ ਮੈਂ ਜਾਣਕਾਰੀ ਦੇ ਦਿੱਤੀ ਹੈ ਉਹ ਸਹੀ ਹੈ ਅਤੇ ਕੋਈ ਵੀ ਚੀਜ਼ ਮੈਂ ਛੁਪਾਈ ਨਹੀਂ ਹੈ। ਜੇਕਰ ਉਹ ਸੂਚਨਾ ਗਲਤ ਪਾਈ ਜਾਂਦੀ ਹੈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹੋਵਾਂਗਾ ਜਾਂ ਹੋਵਾਂਗੀ।
ਹੁਣ ਮੇਨ ਗੱਲ ਉਰੇ ਆਉਂਦੀ ਹੈ, ਜੇ ਤੁਸੀਂ ਇਹ ਫਾਰਮ ਭਰਿਆ ਹੈ, ਠੀਕ ਹੈ ਜੀ, ਕਿਉਂਕਿ ਸਾਰਿਆਂ ਨੇ ਭਰਿਆ ਇਹ ਫਾਰਮ, ਤੇ ਦੋਸਤੋ ਪੈਨਸ਼ਨ ਦਾ ਫਾਰਮ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਇਹ ਪੈਨਸ਼ਨ ਦਾ ਫਾਰਮ ਹੈ। ਜਦੋਂ ਆਪਾਂ ਪੈਨਸ਼ਨ ਭਰਦੇ ਹਾਂ, ਆਪਣਾ ਨਾਮ, ਠੀਕ ਹੈ ਜੀ, ਬਿਨੈਕਾਰ ਦੀ ਉਮਰ ਵਗੈਰਾ ਜੋ ਵੀ ਹੈ, ਠੀਕ ਹੈ ਜੀ, ਪਿਤਾ ਦਾ ਨਾਮ, ਪਤੀ ਦਾ ਨਾਮ, ਮਕਾਨ ਨੰਬਰ ਹੈ, ਐਡਰੈਸ ਕਿੱਥੋਂ ਦਾ, ਕੈਟੇਗਰੀ ਕੀ ਐਸੀ, ਮੋਬਾਇਲ ਨੰਬਰ, ਖਾਤਾ number, bank branch, IFSC, Aadhaar card, ਸਾਰੇ ਕੁਛ ਲਿਖਿਆ ਹੋਇਆ ਉਰੇ। ਤਾਂ ਉਸ ਤੋਂ ਬਾਅਦ ਦੋਸਤੋ ਲਾਸਟ 'ਚ ਜੇ ਕੋਈ ਆਪਾਂ ਗੱਲ ਛੁਪਾਉਂਦੇ ਵੀ ਹਾਂ ਸਰਕਾਰ ਤੋਂ, ਠੀਕ ਹੈ, ਤਾਂ ਵੀ ਦੋਸਤੋ ਉਰੇ ਆਪਾਂ ਨੂੰ ਲੈਣੀ ਦੇ ਦੇਣੇ ਪੈ ਸਕਦੇ, ਕਿਉਂਕਿ ਇਹ ਜਿਹੜਾ ਕੋਲਮ ਹੈ, ਇਹ 11ਵੇਂ ਨੰਬਰ ਦਾ ਕੋਲਮ ਬਹੁਤ ਹੀ ਖਤਰਨਾਕ ਹੈ। ਇਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਜਿਹੜੀ ਮੈਂ ਜਾਣਕਾਰੀ ਦਿੱਤੀ ਹੈ ਉਹ ਸਹੀ ਹੈ, ਪਰ ਜੇ ਕੋਈ ਜਾਣਕਾਰੀ ਗਲਤ ਪਾਈ ਜਾਂਦੀ ਹੈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ। ਤਾਂ ਦੋਸਤੋ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਕਿਸ ਬੰਦੇ ਨੇ ਜਿਹੜੀ ਇਹ ਪੈਨਸ਼ਨ ਹੈ ਇਲੀਗਲ ਤਰੀਕੇ ਨਾਲ ਲਗਵਾਈ ਹੋਈ ਹੈ। ਕਈ ਵਾਰ ਕੀ ਹੁੰਦਾ ਹੈ ਕਿ ਉਮਰ ਜਿਹੜੀ ਹੈ, ਠੀਕ ਹੈ ਜੀ, 48, 55, 50 ਸਾਲ ਦੇ ਨੇੜੇ ਹੁੰਦੀ ਹੈ ਅਤੇ ਲੋਕ ਪੈਸੇ ਲੈ ਕੇ, ਠੀਕ ਹੈ ਜੀ, ਪੈਸੇ ਦੇ ਕੇ ਪੈਨਸ਼ਨ ਲਾ ਵੀ ਦਿੰਦੇ ਨੇ, ਪੈਨਸ਼ਨ ਲਵਾ ਵੀ ਦਿੰਦੇ ਨੇ। ਇਸ ਤਰੀਕੇ ਨਾਲ ਲਾਈਆਂ ਹੋਈਆਂ ਪੈਨਸ਼ਨਾਂ ਸਾਰੀਆਂ ਹੀ ਇਲੀਗਲ ਨੇ। ਉਹ ਜੇ ਉਸ ਸਿਚੁਏਸ਼ਨ 'ਜੇ ਤੁਸੀਂ ਵੀ ਇਹੋ ਜਿਹਾ ਕੰਮ ਕੀਤਾ ਹੋਇਆ, ਅਤੇ ਜਦੋਂ ਵੀ ਸਰਕਾਰ ਹੈ ਜਿਹੜੀ, ਠੀਕ ਹੈ ਜੀ, ਵੈਰੀਫਾਈ ਕਰੇਗੀ ਤਾਂ ਉਸ ਟਾਈਮ ਦੋਸਤੋ ਤੁਹਾਨੂੰ ਭਾਰੀ ਜੁਰਮਾਨਾ ਦੇਣਾ ਪਏਗਾ, ਕਿਉਂਕਿ ਦੋਸਤੋ ਸਰਕਾਰ ਨੇ ਪਹਿਲਾਂ ਹੀ ਆਪਣੇ ਤੋਂ ਇਹ ਚੀਜ਼ ਲਿਖਵਾ ਲਈ ਹੈ ਕਿ ਮੈਂ ਸਭ ਕੁਛ ਇਹ ਸਹੀ ਜਾਣਕਾਰੀ ਦਿੱਤੀ ਹੈ, ਠੀਕ ਹੈ, ਜੇ ਕੋਈ ਜਾਣਕਾਰੀ ਗਲਤ ਪਾਈ ਜਾਂਦੀ ਹੈ ਤਾਂ ਦੋਸਤੋ ਮੈਂ ਸਜ਼ਾ ਦਾ ਭਾਗੀਦਾਰ ਹਾਂ। ਤਾਂ ਦੋਸਤੋ ਇਹੀ ਖਬਰ ਤੁਹਾਨੂੰ ਦੱਸਣੀ ਸੀ। ਜੇ ਤੁਸੀਂ ਪੈਨਸ਼ਨ ਲਗਵਾਈ ਹੋਈ ਹੈ ਗਲਤ ਤਰੀਕੇ ਦੇ ਨਾਲ, ਦੋਸਤੋ ਤੁਹਾਡੀ ਪੈਨਸ਼ਨ ਕੱਟੀ ਜਾਏਗੀ। ਹੁਣ ਜੁਰਮਾਨਾ ਕਿੰਨਾ ਲੱਗੇਗਾ, ਮੇਨ ਗੱਲ ਹੁੰਦੀ ਹੈ ਜੁਰਮਾਨੇ ਦੀ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਜੁਰਮਾਨਾ ਹੈ, ਇਹ ਜੇ ਜਿੰਨੀ ਤੁਸੀਂ ਪੈਨਸ਼ਨ ਲਈ ਹੋਈ ਹੈ ਸਾਰੀ ਕੈਲਕੂਲੇਟ ਹੋਏਗੀ, ਯਾਨੀ ਠੀਕ ਹੈ ਜੀ, ਪਲੱਸ ਸਾਰੀ ਹੋਏਗੀ, ਚਾਹੇ 1 ਸਾਲ ਦੀ ਹੈ, ਚਾਹੇ 2 ਸਾਲ ਦੀ, ਚਾਹੇ 5 ਸਾਲ ਦੀ। ਉਸ ਤੋਂ ਬਾਅਦ ਜਿਹੜਾ ਇਹ ਇਹਨਾਂ ਵਿਆਜ ਲਾਉਂਦੇ ਨੇ, ਠੀਕ ਹੈ ਜੀ, 9% ਦੇ ਕਰੀਬ ਇਹ ਸਰਕਾਰ ਵਿਆਜ ਲਾਉਂਦੀ ਹੈ ਉਸ ਪੈਨਸ਼ਨ 'ਤੇ ਜਿਹੜੀ ਤੁਸੀਂ ਲਈ ਹੋਵੇਗੀ, ਜਾਂ ਫਿਰ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਤਾਂ ਦੋਸਤੋ ਜੇ ਤੁਸੀਂ ਵੀ ਇਹੋ ਜਿਹੀ ਕੋਈ ਗੱਲ ਕੀਤੀ ਹੋਈ ਹੈ, ਠੀਕ ਹੈ ਜੀ, ਤਾਂ ਆਪਣੇ ਆਪ ਹੀ ਇਹ ਪੈਨਸ਼ਨ ਕਟਵਾ ਦਿਓ। ਜੇ ਸਰਕਾਰ ਨੇ ਵੈਰੀਫਾਈ ਕਰਨ ਲੱਗੀ ਤਾਂ ਦੋਸਤੋ ਤੁਸੀਂ ਫਸ ਜਾਓਗੇ ਅਤੇ ਇਸ ਸਿਚੁਏਸ਼ਨ 'ਤੇ ਦੋਸਤੋ ਤੁਹਾਡੇ ਤੋਂ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸਰਕਾਰ ਦੋਸਤੋ ਜਲਦ ਹੀ 2500 ਪੈਨਸ਼ਨ ਸ਼ੁਰੂ ਕਰਨ ਜਾ ਰਹੀ ਹੈ। ਇਸ ਤਰੀਕੇ ਦੇ ਨਾਲ ਹੀ ਪਹਿਲਾਂ ਪੈਨਸ਼ਨਾਂ ਜਿਹੜੀਆਂ ਗਲਤ ਤਰੀਕੇ ਦੇ ਨਾਲ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਸਰਕਾਰ ਕੱਟੇਗੀ, ਤਾਂ ਉਸ ਤੋਂ ਬਾਅਦ ਹੀ 2500 ਪੈਨਸ਼ਨ ਸ਼ੁਰੂ ਕਰੇਗੀ। ਦੋਸਤੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।